ਜਿੰਨਾ ਚਿਰ ਸੁਪਨਾ ਸੱਚ ਮੰਨਿਆ ਹੋਇਆ, ਜਿਵੇਂ ਜਿੰਨਾ ਚਿਰ ਜਗ ਜੀਵਨ ਸੱਚ ਮੰਨਿਆ ਹੋਇਆ, ਆਤਮਾ ਦਾ ਸੁੱਖ ਹੁੰਦਾ, ਸਰੀਰ ਦਾ ਸੁੱਖ ਦੁੱਖ ਤਾਂ ਰਹਿੰਦਾ ਹੀ ਨਹੀਂ। ਸੰਸਾਰ ਦਾ ਸੁੱਖ ਦੁੱਖ ਸੰਸਾਰ 'ਚ ਰਹਿ ਜਾਂਦਾ, ਸਰੀਰ ਦੇ ਸੁੱਖ ਦੁੱਖ ਦਾ ਸੰਸਾਰ ਨਾਲ ਸੰਬੰਧ ਹੈ, ਆਤਮਾ ਨਾਲ ਕੀ ਸੰਬੰਧ?
ਚਿੰਤਤ ਹੀ ਦੀਸੈ ਸਭ ਕੋਏ।
ਚਿੰਤਤ ਹੀ ਦਿਸੈ ਸਭ ਕੋਈ। ਕਿਸੇ ਨੂੰ ਪੁੱਛ ਲਓ, ਚਿੰਤਾ 'ਚ ਗ੍ਰਸਤ ਹੈ, ਮਦਹੋਸ਼ ਨੇ।
ਚੇਤੇ ਏਕ ਤਹੀਂ ਸੁਖ ਹੋਏ।
ਚੇਤੇ ਬਸ, ਚੇਤੇ ਤੇ ਕੌਮਾ ਲਾ ਦੇਣਾ, ਏਕ ਨਹੀਂ। ਏਕ ਤਾਂ ਸੁੱਤਾ ਹੀ ਨਹੀਂ, ਏਕ ਕੀ ਚੇਤੂਗਾ? ਏਕ ਕਦੇ ਸੁੱਤਾ ਹੁੰਦਾ? ਜਦ ਏਕਾ ਹੈ, ਉਹਦੇ ਨਾਲ ਉਹਦਾ ਸੁੱਤਾ ਹੁੰਦਾ ਹੀ ਨਹੀਂ। ਚੇਤਾ ਜਦ ਚੇਤਦਾ ਹੈ, ਜਾਗਦਾ।